ਅਸੀਂ ਜੋ ਅੱਜ ਰਾਜੇ ਵੜਿੰਗ ਦੀ ਭੱਦੀ ਸ਼ਬਦਾਵਲੀ ਦੇ ਖਿਲਾਫ ਅਸੀਂ ਅੱਜ ਇੱਥੇ ਇੱਕ ਮੀਟਿੰਗ ਕੀਤੀ ਆ, ਤੇ ਮੈਂ ਰਾਤ ਵੀ ਕਿਹਾ ਸੀ ਕਿ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਕੋਈ ਅਸੀਂ ਉਲੀਕਾਂਗੇ ਪ੍ਰੋਗਰਾਮ। ਤੇ ਪਰਸੋਂ 6 ਤਰੀਕ, ਕਿਉਂਕਿ ਕੱਲ੍ਹ ਗੁਰਪੁਰਬ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ, ਤਾਂ ਅਸੀਂ ਕੱਲ੍ਹ ਨਹੀਂ, ਪਰਸੋਂ 6 ਤਰੀਕ 11 ਵਜੇ ਡੀਸੀ ਦਫ਼ਤਰ, ਉੱਥੇ ਅਸੀਂ ਰਾਜੇ ਵੜਿੰਗ ਦਾ ਪੁਤਲਾ ਫੂਕਾਂਗੇ। ਅਤੇ
ਜਿਹਨੇ ਸਾਡੇ, ਦੱਸੋ ਵੀ ਕਿਹਦੇ ਵਿਰੁੱਧ ਬੋਲਿਆ?
ਜਿਹਨੇ ਸਾਡੇ ਐਸਸੀ ਭਾਈਚਾਰੇ ਦੀ ਅਣਖ ਨੂੰ ਵੰਗਾਰਿਆ ਏ, ਸਾਨੂੰ ਨਸਲੀ ਵਿਤਕਰੇ ਮੁਤਾਬਕ ਉਸਨੇ ਸਾਡਾ ਰੰਗ ਰੂਪ ਕੋਝਾ ਪਰਖਿਆ, ਤਾਂ ਸਾਡੇ ਕਿੱਤੇ ਨੂੰ ਵੀ ਪਰਖਿਆ ਕਿ ਉਹ ਪੱਠੇ ਪਾਉਂਦਾ ਸੀ।
ਸਰਦਾਰ ਬੂਟਾ ਸਿੰਘ ਦੇ ਵਿਰੁੱਧ।
ਤਾਂ ਉਹਦੇ ਸਬੰਧ 'ਚ ਅਸੀਂ ਰਾਜੇ ਵੜਿੰਗ ਦਾ ਪੁਤਲਾ ਫੂਕਾਂਗੇ। ਸਹੀ ਟਾਈਮ 11 ਵਜੇ ਦਾ। ਤੇ ਮੈਂ ਫੇਰ ਬੇਨਤੀ ਕਰਦੀ ਹਾਂ, ਮੈਂ ਰਾਤ ਵੀ ਅਪੀਲ ਕੀਤੀ ਸੀ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਕਿ ਪਰਸੋਂ 6 ਤਰੀਕ ਸਹੀ 11 ਵਜੇ ਤੁਸੀਂ ਕਚਹਿਰੀ, ਨਵੀਂ ਕਚਹਿਰੀ ਜਿੱਧਰ ਐਸਐਸਪੀ ਸਾਹਿਬ, ਡੀਸੀ ਸਾਹਿਬ ਬੈਠਦੇ ਨੇ, ਤਾਂ ਉੱਥੇ ਸਾਰਿਆਂ ਨੇ ਪਿੰਡਾਂ ਦੇ ਵਿੱਚੋਂ ਵਹੀਰਾਂ ਘੱਤ ਕੇ ਟਰਾਲੀਆਂ, ਟਰੈਕਟਰਾਂ ਤੇ ਜਿੰਨੇ ਜਿੰਨੇ ਬੰਦੇ ਤੁਸੀਂ ਲਿਆ ਸਕਦੇ ਆ, ਸਾਰਿਆਂ ਨੇ ਪਹੁੰਚਣਾ ਹੈ। ਤਾਂ ਅਸੀਂ ਇਹਨਾਂ ਨੂੰ ਦੱਸਣਾ ਹੈ ਕਿ ਅੱਗੇ ਵਾਲਾ ਨਹੀਂ ਹਾਲ ਰਿਹਾ, ਅਸੀਂ ਪੜ੍ਹ ਲਿਖ ਗਏ ਆ, ਸਾਡੇ 'ਚ ਅਵੇਅਰਨੈਸ ਆ ਗਈ ਹੈ, ਅਸੀਂ ਕਿਸੇ ਨੂੰ ਚੰਗਾ ਮਾੜਾ ਬੋਲਦੇ ਨਹੀਂ ਤੇ ਚੰਗਾ ਮਾੜਾ ਅਖਵਾਵਾਂਗੇ ਵੀ ਨਹੀਂ। ਤਾਂ ਮੇਰੀ ਫੇਰ ਬੇਨਤੀ ਆ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਮੈਂ ਅਪੀਲ ਕਰਦੀ ਆ ਕਿ ਸਾਰੇ ਫ਼ਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਦੇ ਲੋਕ, ਜੈਤੋ ਹਲਕੇ ਦੇ ਲੋਕ, ਸਾਰੇ ਹੀ ਤੁਸੀਂ ਉੱਥੇ ਸਹੀ 11 ਵਜੇ ਜ਼ਰੂਰ ਪਹੁੰਚਣਾ ਹੈ। ਅਸੀਂ ਤੁਹਾਡੀ ਉਡੀਕ ਕਰਾਂਗੇ, ਕਿਉਂਕਿ ਅਸੀਂ ਇਹਨਾਂ ਨੂੰ ਦੱਸ ਦਈਏ ਹੰਕਾਰੀ ਲੋਕਾਂ ਨੂੰ ਕਿ ਇਸ ਤਰ੍ਹਾਂ ਹੁਣ ਕੰਮ ਨਹੀਂ ਚੱਲਣੇ, ਪਹਿਲਾਂ ਚੱਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।